ਆਪਣਾ ਬਨਾਰਸ ਦੇ ਵਿੱਚ ਸਾਡਾ ਰੱਬ ਦਾ ਘਰ ਹੈ। ਅਸੀਂ ਜਦੋਂ ਵੀ ਇਸ ਮੰਦਿਰ 'ਚ, ਇਸ ਰੱਬ ਦੇ ਘਰ 'ਚ ਜਾਂਦੇ ਹਾਂ, ਸਾਡੀਆਂ ਹਰ ਇੱਛਾਵਾਂ, ਹਰ ਤਮੰਨਾ ਪੂਰੀਆਂ ਹੁੰਦੀਆਂ ਨੇ।
ਜੋ ਬੋਲੇ ਸੋ ਨਿਰਭੈ। ਸੋ ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਟਾਈਮ ਅਸੀਂ ਜੋ ਜ਼ਿਲ੍ਹਾ ਅੰਮ੍ਰਿਤਸਰ ਅ, ਪਹੁੰਚੇ ਆ, ਜਿਵੇਂ ਕਿ ਸੰਗਤਾਂ ਦਾ ਜੋ ਕਾਫਲਾ ਆ ਔਰ ਜਥਾ ਆ, ਔਰ ਕਰੀਬ ਢਾਈ ਤਿੰਨ ਸੌ ਦੇ ਕਰੀਬ ਸੰਗਤਾਂ ਦਾ ਜੋ ਜਥਾ ਆ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਕਾਂਸ਼ੀ ਬਨਾਰਸ ਵਿਖੇ ਦਰਸ਼ਨ ਕਰਨ ਵਾਸਤੇ ਜਾ ਰਿਹਾ ਆ। ਸੋ ਜਾਣਾਂਗੇ ਔਰ ਪ੍ਰਧਾਨ ਸਾਹਿਬ ਉਹਨਾਂ ਕੋਲ। ਹਾਂਜੀ ਪ੍ਰਧਾਨ ਸਾਹਿਬ ਜੀ, ਜੈ ਗੁਰਦੇਵ।
ਧੰਨ ਗੁਰਦੇਵ।
ਕਿੰਨੀਆਂ ਕੁ ਸੰਗਤਾਂ ਜੋ ਜਥਾ ਜਾ ਰਿਹਾ ਆ ਔਰ ਕਿੰਨਵੀਂ ਯਾਤਰਾ ਹੈ?
ਇਹ ਆਪਣਾ ਇਹ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਈਸਟ ਮੋਹਨ ਨਗਰ ਤੋਂ ਇਹ ਜੱਥਾ ਜਾ ਰਿਹਾ, ਪੰਜਵੀਂ ਯਾਤਰਾ ਹੈਗੀ ਜੇ। ਹਾਂਜੀ, ਈਸਟ ਮੋਹਨ ਨਗਰ ਤੋਂ ਜੀ। ਇਹ ਜੱਥਾ ਘੱਟ ਦਾ ਤਿੰਨ ਸੌ ਸਵਾ ਤਿੰਨ ਸੌ ਦਾ ਜੱਥਾ ਹੈਗਾ ਜੀ। ਹਰ ਸਾਲ ਜੱਥਾ ਜਾਂਦਾ ਜੀ ਔਰ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਤੋਂ ਜੱਥਾ ਚੱਲ ਰਿਹਾ ਹੈਗਾ ਜੀ। ਔਰ ਵੱਲਾਂ ਡੇਰੇ ਤੋਂ ਇਹਦਾ ਨਾ ਸੰਤਾਂ ਦੀ ਇਜਾਜ਼ਤ ਤੋਂ ਇਜਾਜ਼ਤ ਲੈ ਕੇ ਉਹਨਾਂ ਦੀ ਪਰਸੋਂ ਆਏ ਸੀ, ਉਹਨਾਂ ਨੇ ਇਹ ਕਿਹਾ ਕੋਈ ਗੱਲ ਨਹੀਂ, ਤੁਸੀਂ ਜਾਓ। ਬੜਾ ਧੰਨਵਾਦ ਤੁਹਾਡਾ ਦਿਲੋਂ।
ਜੋ ਬੋਲੇ ਸੋ ਨਿਰਭੈ।
ਚਲੋ।
ਮਹਾਰਾਜ ਕੀ gururavidass ਸ਼ਕਤੀ
ਅਮਰ ਰਹੇ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ। ਮੈਂ ਤਾਂ ਪਹਿਲਾਂ ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਆਖਦਿਆਂ ਹੋਇਆਂ ਕਿ ਜਿਹੜੀਆਂ ਕਿ ਹਰ ਇਲਾਕੇ ਦੇ ਵਿੱਚੋਂ ਜੋ ਕਿ ਪ੍ਰਧਾਨ ਸਾਹਿਬਾਨ ਨੇ ਆਪਣੀਆਂ ਆਪਣੀਆਂ ਸੰਗਤਾਂ ਲੈ ਕੇ ਰੇਲਵੇ ਸਟੇਸ਼ਨ ਤੇ ਪੁੱਜੇ ਨੇ, ਤੇ ਉਸ ਤੋਂ ਬਾਅਦ ਮੈਂ ਸ਼ੁਕਰੀਆ ਅਦਾ ਕਰਦਾ ਵਾਂ ਜੋ ਪ੍ਰਧਾਨ ਜੁਗਲ ਕਿਸ਼ੋਰ ਜੀ ਨੇ ਈਸਟ ਮੋਹਨ ਨਗਰ ਤੋਂ, ਇਹਨਾਂ ਦਾ ਬਹੁਤ ਪੰਜਵੀਂ ਯਾਤਰਾ ਲੈ ਕੇ ਜਾ ਰਹੇ ਨੇ, ਜਿਹੜੀ ਕਿ ਬਨਾਰਸ ਕਾਸ਼ੀ ਵਿਖੇ ਲੋਕਾਂ ਨੂੰ ਲੈ ਕੇ ਜਾ ਰਹੇ ਨੇ। ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜੀਆਂ ਕਿ ਬਾਕੀ ਸੰਗਤਾਂ ਵੀ ਹੋਰ ਮੁਹੱਲਿਆਂ ਦੇ ਵਿੱਚੋਂ ਆਪਣੇ ਆਪਣੇ ਪ੍ਰਧਾਨ ਸਾਹਿਬਾਨ ਲੈ ਕੇ ਪਹੁੰਚੇ ਨੇ। ਮੈਂ ਉਹਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਬੜੀ ਸ਼ਰਧਾ, ਬੜੀ ਸੇਵਾ ਦੇ ਨਾਲ ਇਹ ਯਾਤਰਾ ਆਪਣੀ ਸਫਲ ਪਰਮਾਤਮਾ ਤੁਹਾਡੀ ਕੀਤੀ। ਤੇ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਠੀਕ ਹੈ, ਜੈ ਗੁਰਦੇਵ, ਧੰਨਵਾਦ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਜੋ ਸ਼੍ਰੀ ਗੁਰੂ ਰਵਿਦਾਸ ਮੰਦਿਰ ਸ਼੍ਰੀ ਗੋਵਰਧਨਪੁਰ ਬਨ- ਬਨਾਰਸ ਦੇ ਵਿੱਚ ਮੰਦਿਰ ਦੇ ਵਿੱਚ ਆਪਣਾ ਸਾਡੀ ਅੰਮ੍ਰਿਤਸਰ ਤੋਂ ਯਾਤਰਾ ਜਾ ਰਹੀ ਹੈ, ਇਸ ਦਾ ਮੈਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਸਾਡਾ ਇਹ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ ਜਿਹੜਾ ਆਪਣਾ ਜਨਮ ਸਥਾਨ ਹੈ ਆਪਣਾ ਬਨਾਰਸ ਦੇ ਵਿੱਚ, ਸਾਡਾ ਰੱਬ ਦਾ ਘਰ ਹੈ। ਅਸੀਂ ਜਦੋਂ ਵੀ ਇਸ ਮੰਦਿਰ 'ਚ, ਇਸ ਰੱਬ ਦੇ ਘਰ 'ਚ ਜਾਂਦੇ ਹਾਂ, ਸਾਡੀਆਂ ਹਰ ਇੱਛਾਵਾਂ, ਹਰ ਤਮੰਨਾ ਪੂਰੀਆਂ ਹੁੰਦੀਆਂ ਨੇ। ਮੇਰੇ ਤੇ ਆਪਣਾ ਵਿਸ਼ਵਾਸ ਹੈ ਕਿ ਮੇਰੀਆਂ ਹਰ ਇੱਛਾਵਾਂ, ਹਰ ਮੰਨਤਾਂ ਮੇਰੀਆਂ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਨਾਂ ਤੇ ਜਦੋਂ ਵੀ ਆਪਾਂ ਨਾਮ ਜਪੀਦਾ ਸੀਗਾ, ਅਹ ਸਾਡੇ ਸਾਰੇ ਕਾਰਜ ਅਹ ਪਰਮੇਸ਼ਰ ਜੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਚੜਾਉਂਦੇ ਸੀਗੇ।
ਅਮਰ
ਇਸ ਕਰਕੇ ਬੜੀ ਬੜੀ ਖੁਸ਼ੀ ਦੀ ਗੱਲ ਹੈ ਕਿ ਅੰਮ੍ਰਿਤਸਰ ਤੋਂ ਇੰਨੀ ਵੱਡੀ ਭਾਰੀ ਸੰਗਤ ਗੁਰੂ ਰਵਿਦਾਸ ਸ੍ਰੀ ਗੋਵਰਧਨ ਆਪਣੇ ਜਨਮ ਸਥਾਨ ਸ੍ਰੀ ਗੁਰੂ ਰਵਿਦਾਸ ਮੰਦਿਰ ਤੇ ਅੱਜ ਜਾ ਰਹੀਆਂ ਨੇ। ਮੈਂ ਸਾਰੀ ਸੰਗਤ ਦਾ ਇਹ ਜੋ ਧੰਨਵਾਦ ਹਾਂ ਔਰ ਸ੍ਰੀ ਅਹ ਸ੍ਰੀ ਗੋਵਰਧਨਪੁਰ ਮੰਦਿਰ ਦੇ ਵਿੱਚ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਯਾਤਰਾ ਦੇ ਪ੍ਰੋਗਰਾਮ ਕਰਨੇ ਚਾਹੀਦੇ ਨੇ, ਤਾਂ ਕਿ ਇਸ ਰੱਬ ਦੇ ਘਰ ਦੇ ਵਿੱਚ ਸਾਡੀਆਂ ਸਾਰੀਆਂ ਇੱਛਾਵਾਂ ਸਾਰੀਆਂ ਇੱਛਾਵਾਂ ਤਮੰਨਾਵਾਂ, ਮੰਗਤਾਂ ਸਾਰੀਆਂ ਪੂਰੀਆਂ ਹੋਣ, ਇਸ ਤੇ ਸਾਨੂੰ ਵਿਸ਼ਵਾਸ ਹੈ। ਧੰਨਵਾਦ ਆਪ ਜੀ ਦਾ, ਬਹੁਤ ਬਹੁਤ ਧੰਨਵਾਦ ਔਰ ਬਹੁਤ ਬਹੁਤ ਮੁਬਾਰਕਬਾਦ।
Guru ਰਵਿਦਾਸ ਸ਼ਕਤੀ, guru ਰਵਿਦਾਸ ਸ਼ਕਤੀ, guru ਰਵਿਦਾਸ ਸ਼ਕਤੀ।
ਧੰਨਵਾਦ ਜੀ।
ਨਹੀਂ ਬਸ।